ਦੱਸ ਦਿੰਦੇ ਨੇ, ਬੁੱਢਾ ਹੋ ਗਿਆ। ਧਾਰਮਿਕ ਮਨੁੱਖ ਦੇ ਵੀ ਸਤਿਗੁਰਾਂ ਨੇ ਲੱਛਣ ਬਕਾਇਦਾ ਬਿਆਨ ਕੀਤੇ ਨੇ। ਉਹਨੂੰ ਮੈਂ ਖੋਲ੍ਹ ਕੇ ਬਿਆਨ ਕਰਾਂ, ਪਰ ਉਸ ਤੋਂ ਪਹਿਲੇ ਮੈਂ ਇਤਨਾ ਅਰਜ਼ ਕਰਾਂ, ਹਰ ਜੀਵ ਜੰਤੂ ਦਾ ਜਨਮ ਹੁੰਦਾ ਹੈ ਬੱਚੇ ਦੀ ਤਰ੍ਹਾਂ, ਬੁੱਢੇ ਦੀ ਤਰ੍ਹਾਂ ਨਹੀਂ। ਇੱਕ ਵੱਡਾ ਦਰਖਤ ਵੀ ਨਿੱਕੇ ਜਿਹਾ ਬੂਟੇ ਦੀ ਤਰ੍ਹਾਂ ਪੈਦਾ ਹੁੰਦਾ ਹੈ। ਇੱਕ ਸ਼ਕਤੀਸ਼ਾਲੀ 6 ਫੁੱਟ ਦਾ ਮਨੁੱਖ ਵੀ ਛੋਟੇ ਜਿਹਾ ਬੱਚੇ ਦੀ ਤਰ੍ਹਾਂ ਜਗਤ ਦੇ ਚ ਆਉਂਦਾ ਹੈ। ਪਸ਼ੂ ਪੰਛੀ ਬੱਚਿਆਂ ਦੀ ਤਰ੍ਹਾਂ ਪੈਦਾ ਹੁੰਦੇ ਨੇ, ਬੁੱਢਿਆਂ ਦੀ ਤਰ੍ਹਾਂ ਨਹੀਂ। ਚੀਨ ਦੇ ਇੱਕ ਸੰਤ ਬਾਰੇ ਮੈਂ ਜ਼ਰੂਰ ਪੜ੍ਹਿਆ, ਲਾਓਤਸੇ ਬਾਰੇ। ਉਹ ਜਨਮ ਤੋਂ ਹੀ ਬੁੱਢਾ ਸੀ, ਇੰਜ ਮੈਂ ਪੜ੍ਹਿਆ। ਇਹ ਚੀਨੀ ਕਹਾਵਤ ਵੀ ਹੈ ਤੇ ਚੀਨੀ ਇਤਿਹਾਸ ਵੀ ਹੈ। ਭਾਰਤ ਦੀ ਤਰ੍ਹਾਂ ਚੀਨ ਵੀ ਬੜੇ ਪੁਰਾਣੇ ਸਮੇਂ ਤੋਂ ਧਾਰਮਿਕ ਦੇਸ਼ ਰਿਹਾ ਹੈ, ਭਾਵੇਂ ਅੱਜ ਕਮਿਊਨਿਸਟ ਹੋ ਗਿਆ, ਲੇਕਿਨ ਬੜਾ ਧਾਰਮਿਕ ਦੇਸ਼ ਰਿਹਾ ਹੈ। ਬੜੇ ਬੜੇ ਸੰਤ ਉਸ ਦੇਸ਼ ਨੇ ਕਿਸੇ ਵਕਤ ਪੈਦਾ ਕੀਤੇ ਨੇ। ਲਾਓਤਸੇ ਬਾਰੇ ਉਹ ਕਹਿੰਦੇ ਨੇ, ਇਹ ਬੁੱਢੇ ਦੀ ਤਰ੍ਹਾਂ ਪੈਦਾ ਹੋਇਆ। ਫਿਰ ਜਦ ਮੈਂ ਗਹਿਰਾਈ ਵਿੱਚ ਇਸ ਸਾਹਿਤ ਦਾ, ਇਤਿਹਾਸ ਦਾ ਅਧਿਐਨ ਕੀਤਾ, ਤਾਂ ਮੇਰੇ ਮਨ ਨੇ ਨਿਰਣਾ ਕੀਤਾ, ਇਹ ਤਨ ਕਰਕੇ ਤੇ ਬੱਚੇ ਦੀ ਤਰ੍ਹਾਂ ਪੈਦਾ ਹੋਇਆ, ਮਨ ਕਰਕੇ ਬਜ਼ੁਰਗ ਦੀ ਤਰ੍ਹਾਂ, ਬਜ਼ੁਰਗ ਦੀ ਤਰ੍ਹਾਂ। ਇਹ ਤਨ ਕਰਕੇ ਤੇ ਬਹੁਤ ਛੋਟੇ ਰੂਪ ਵਿੱਚ ਜਿਵੇਂ ਬੱਚੇ ਆਉਂਦੇ ਨੇ ਆਇਆ, ਪਰ ਮਨ ਕਰਕੇ ਮਹਾਨ ਸੀ।